ਤੁਸੀਂ ਦੇਖ ਰਹੇ ਹੋ AMBEDKAR MISSION NEWS CHANNEL, ਹਿੰਮਤ ਸੱਚ ਦਿਖਾਉਂਦੀ। ਚੰਡੀਗੜ੍ਹ ਪੁਲਿਸ ਵਾਂਗ ਹੁਣ ਪੰਜਾਬ ਪੁਲਿਸ ਐਕਸ਼ਨ ਮੋਡ ਵਿੱਚ ਹੈ। ਮਾਛੀਵਾੜਾ ਸਾਹਿਬ ਦੇ ਵਿੱਚ ਪੁਲਿਸ ਵੱਲੋਂ ਵੱਖ-ਵੱਖ ਚੌਂਕਾਂ ਤੇ ਪੁਲਿਸ ਤੀਸਰੀ ਅੱਖ, ਮਤਲਬ ਕਿ ਕੈਮਰੇ ਲਗਾਉਣੇ ਸ਼ੁਰੂ ਕਰ ਦਿੱਤੇ ਅਤੇ ਕੰਟਰੋਲ ਰੂਮ ਵੀ ਤਿਆਰ ਹੋ ਚੁੱਕਾ ਹੈ। ਇਸ ਦੇ ਤਹਿਤ ਹੁਣ ਜੋ ਵਾਹਨ ਚਾਲਕ ਟ੍ਰੈਫਿਕ ਨਿਯਮਾਂ ਦੀ ਪਾਲਣਾ ਨਹੀਂ ਕਰੇਗਾ ਜਾਂ ਸੀਟ ਬੈਲਟ ਤੇ ਹੈਲਮਟ ਦੀ ਵਰਤੋਂ ਨਹੀਂ ਕਰੇਗਾ, ਉਸ ਤੇ ਹੁਣ ਪੁਲਿਸ ਦੀ ਤੀਜੀ ਅੱਖ, ਮਤਲਬ ਕਿ ਕੈਮਰੇ ਦੀ ਨਜ਼ਰ ਰੱਖਣਗੇ ਅਤੇ ਉਹਨਾਂ ਨੂੰ ਆਨਲਾਈਨ ਨੋਟੀਫਿਕੇਸ਼ਨ ਭੇਜ ਦਿੱਤੀ ਜਾਵੇਗੀ, ਮਤਲਬ ਚਲਾਨ ਕੱਟ ਕੇ ਭੇਜ ਦਿੱਤਾ ਜਾਵੇਗਾ। ਇਸ ਸੰਬੰਧੀ ਮਾਛੀਵਾੜਾ ਥਾਣਾ ਦੇ ਮੁੱਖ ਮੁਨਸ਼ੀ ਸੁਖਦੇਵ ਸਿੰਘ ਨੇ ਦੱਸਿਆ ਕਿ ਮਾਛੀਵਾੜਾ ਸ਼ਹਿਰ ਦੇ ਵਿੱਚ ਵੱਖ-ਵੱਖ 10 ਥਾਵਾਂ ਤੇ 32 CCTV ਕੈਮਰੇ ਲਗਾਏ ਜਾਣਗੇ। ਉਹਨਾਂ ਕਿਹਾ ਕਿ ਟ੍ਰੈਫਿਕ ਨੂੰ ਸਹੀ ਤਰੀਕੇ ਨਾਲ ਚਲਾਉਣ ਅਤੇ ਜੋ ਲੋਕ ਟ੍ਰੈਫਿਕ ਦੇ ਨਿਯਮਾਂ ਦੀ ਪਾਲਣਾ ਨਹੀਂ ਕਰਨਗੇ ਤਾਂ ਉਹਨਾਂ ਦੇ ਆਨਲਾਈਨ ਚਲਾਨ ਕੱਟੇ ਜਾਣਗੇ। ਉਹਨਾਂ ਦੱਸਿਆ ਕਿ ਜਲਦ ਹੀ ਇਹ ਕੈਮਰੇ ਚਲਾ ਦਿੱਤੇ ਜਾਣਗੇ ਤੇ ਜੋ ਸ਼ਰਾਰਤੀ ਅਨਸਰ ਹੁੱਲੜਬਾਜ਼ੀ ਕਰਦੇ ਹਨ, ਉਹਨਾਂ ਤੇ ਵੀ ਇਹਨਾਂ ਕੈਮਰਿਆਂ ਰਾਹੀਂ ਨਜ਼ਰ ਰੱਖੀ ਜਾਵੇਗੀ। ਮਾਛੀਵਾੜਾ ਸਾਹਿਬ ਤੋਂ ਸੁੱਚਾ ਬੰਗੜ ਦੇ ਨਾਲ ਗੁਰਦੇਵ ਸੋਹਲ ਦੀ ਖਾਸ ਰਿਪੋਰਟ। ਪੰਜਾਬ ਦੀ ਹਰ ਤਰ੍ਹਾਂ ਦੀ ਖਬਰ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ।
ਸਰ, ਇਹ ਜਿਹੜੇ ਕੈਮਰੇ ਲੱਗ ਰਹੇ ਆ, ਕਿੱਥੇ ਕਿੱਥੇ ਲੱਗ ਰਹੇ ਆ ਜੀ?
ਇਹ ਕੈਮਰੇ ਮੇਨ ਚੌਂਕ, ਕਾਲੜਾ ਚੌਂਕ ਦੇ ਵਿੱਚ, ਗਨੀ ਖਾਂ ਨਬੀ ਖਾਂ ਚੌਂਕ, ਦੁਸਹਿਰਾ ਗਰਾਊਂਡ, ਗੜੀ ਵਾਲੇ ਪੁਲ ਤੇ, 10 ਜਗ੍ਹਾ ਨੇ ਮਾਛੀਵਾੜਾ ਸਾਹਿਬ ਦੀਆਂ ਜਿੱਥੇ ਕੈਮਰਾਜ਼ ਲੱਗ ਰਹੇ ਨੇ। ਤੇ ਇਹ ਜਿਹੜੇ ਕੈਮਰਾਜ਼ ਲੱਗ ਰਹੇ ਨੇ, ਇਹਨਾਂ ਦੇ ਵਿੱਚ ਜਿਹੜੇ ਮੇਨ ਟ੍ਰੈਫਿਕ ਨੂੰ ਫੋਕਸ ਕਰਨ ਦੇ ਲਈ ਇਹ ਲਗਾਏ ਜਾ ਰਹੇ ਨੇ। ਮੇਨ ਇਹ ਟ੍ਰੈਫਿਕ ਨਿਯਮਾਂ ਨੂੰ ਸਹੀ ਤੇ ਸਹੀ ਢੰਗ ਨਾਲ ਚਲਾਉਣ ਲਈ ਇਹ ਕੈਮਰੇ ਲੱਗ ਰਹੇ ਨੇ।
ਕਿੰਨੇ ਲੱਗ ਰਹੇ ਆ ਜੀ ਕੈਮਰੇ?
ਕੈਮਰੇ ਤਕਰੀਬਨ 32 ਕੈਮਰਾਜ਼ ਲੱਗ ਰਹੇ ਨੇ ਮਾਛੀਵਾੜਾ ਮਤਲਬ ਏਰੀਆ ਦੇ ਵਿੱਚ।
ਜਿਹੜਾ ਇਹ ਚਲਾਨ ਆ, ਇਹ ਫਿਰ ਲੋਕਾਂ ਦੇ ਘਰੇ ਪਹੁੰਚਿਆ ਕਰੂਗਾ ਆਨਲਾਈਨ?
ਹਾਂਜੀ, ਜਿਹੜਾ ਬੰਦਾ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਕਰੇਗਾ, ਉਹ ਫਿਰ ਕੈਮਰਾ ਦੀ ਮਦਦ ਨਾਲ ਅਸੀਂ ਚਲਾਨ ਕਰਾਂਗੇ। ਤਾਂ ਉਹ ਜਿੱਦਾਂ ਫੋਨ ਤੇ, ਜਿੱਦਾਂ ਜਿਹੜੇ ਬੰਦੇ ਦੇ ਨਾਮ ਤੇ ਗੱਡੀ ਹੋਏਗੀ ਤਾਂ ਰਜਿਸਟਰ ਹੋਏਗੀ, ਉਸ ਬੰਦੇ ਨੂੰ ਉਸ ਫੋਨ ਤੇ ਮੈਸੇਜ ਆ ਜਾਇਆ ਕਰੇਗਾ ਤੇ ਚਲਾਨ ਹੋ ਜਾਇਆ ਕਰੇਗਾ।
ਇਹਦੇ ਨਾਲ ਹੋਰ ਵੀ ਫਾਇਦੇ ਹੋ ਸਕਦੇ, ਜੇ ਕੋਈ ਵਾਰਦਾਤ ਹੁੰਦੀ ਹੈ ਜਾਂ ਕੋਈ ਚੋਰੀ ਦੀ ਘਟਨਾ ਹੁੰਦੀ ਹੈ ਤਾਂ ਟਰੇਸ ਕੀਤੇ ਜਾ ਸਕਦੇ ਆ ਕੈਮਰਿਆਂ ਦੇ ਨਾਲ?
ਬਿਲਕੁਲ ਜੀ, ਇਹ ਇਸ ਮੇਨ ਪਰਪਸ ਹੀ ਆਪਾਂ ਨੂੰ ਚੋਰੀਆਂ ਹੋਰ ਕਾਫੀ ਚੀਜ਼ਾਂ ਦੀ ਆਪਾਂ ਨੂੰ ਹੈਲਪ ਮਿਲੂਗੀ ਇਸ ਕੈਮਰਾ ਦੇ ਨਾਲ। ਬਹੁਤ ਜਿਹੜੇ ਮਾੜੇ ਅਨਸਰ ਨੇ, ਉਹਨਾਂ ਨੂੰ ਇਸ ਚੀਜ਼ ਤੋਂ ਮਤਲਬ ਆਪਾਂ ਫੜ ਸਕਾਂਗੇ ਉਹਨਾਂ ਨੂੰ, ਮਾੜੇ ਅਨਸਰਾਂ ਨੂੰ ਇਹਦੀ ਮਦਦ ਨਾਲ।